ਯਾਦਾਂ ਦੇ ਝਰੋਖੇ 'ਚੋਂ ਅੱਜ ਆਪਾਂ ਗੱਲ ਕਰਾਂਗੇ ਸ੍ਰੋਮਣੀ ਕਮੇਟੀ ਦੀ ਪਹਿਲੀ ਚੋਣ ਬਾਰੇ। ਸ੍ਰੋਮਣੀ ਕਮੇਟੀ ਦੀ ਇਸ ਮੀਟਿੰਗ ਦੇ ਵਿੱਚ ਕੁੱਲ 175 ਮੈਂਬਰ ਚੁਣੇ ਗਏ, ਜਿਨ੍ਹਾਂ ਨੂੰ ਸੇਵਾ ਸੰਭਾਲ ਸੰਗਤ ਨੇ ਸੌਂਪੀ ਸੀ। ਪੰਜ ਪਿਆਰੇ ਸਾਹਿਬਾਨਾਂ ਦੀ ਵੱਖਰੀ ਚੋਣ ਕੀਤੀ ਗਈ। ਇਹਨਾਂ ਪੰਜਾਂ ਪਿਆਰਿਆਂ ਦੇ ਨਾਂ ਇਉਂ ਸਨ: ਜਥੇਦਾਰ ਬਲਵੰਤ ਸਿੰਘ ਕੁੱਲਾ, ਬਾਬਾ ਹਰਕ੍ਰਿਸ਼ਨ ਸਿੰਘ, ਮਾਸਟਰ ਮੋਤਾ ਸਿੰਘ, ਜਥੇਦਾਰ ਤੇਜਾ ਸਿੰਘ ਭੁੱਚਰ ਤੇ ਪ੍ਰੋਫੈਸਰ ਤੇਜਾ ਸਿੰਘ ਮਸਤੂਆਣਾ। ਪ੍ਰੋਫੈਸਰ ਤੇਜਾ ਸਿੰਘ ਬਾਰੇ ਇਤਰਾਜ਼ ਉਠਾਇਆ ਗਿਆ ਕਿ ਉਹ ਆਪਣੇ ਆਪ ਨੂੰ ਸੰਤ ਅਖਵਾਉਂਦੇ ਨੇ ਤੇ ਮੱਥਾ ਵੀ ਟਿਕਾਉਂਦੇ ਨੇ। ਇਹਦੇ ਤੇ ਪ੍ਰੋਫੈਸਰ ਸਾਹਿਬ ਨੇ ਸੰਗਤ ਤੋਂ ਮਾਫੀ ਮੰਗੀ ਤੇ ਤੋਬਾ ਕੀਤੀ। ਪਰ ਅੱਜ ਕੱਲ੍ਹ ਆਪਣੀ ਸ੍ਰੋਮਣੀ ਕਮੇਟੀ ਦੇ ਵਿੱਚ ਅਜਿਹੇ ਮਨਮਤੀਏ ਕਾਫੀ ਨੇ, ਜਿਹੜੇ ਕਿ ਆਪਣੇ ਆਪ ਨੂੰ ਧਾਕੜ ਅਖਵਾਉਂਦੇ ਨੇ ਤੇ ਗੁਰੂ ਘਰ ਤੇ ਕਬਜ਼ਾ ਰੱਖੀ ਫਿਰਦੇ ਨੇ। ਅੱਜ ਵੀ ਸੁਧਾਈ ਦੀ ਲੋੜ ਹੈ।